ਇਹ ਦੋਨੋਂ ਸੀਗੇ ਜੀ।
ਉਸ ਤੋਂ ਬਾਅਦ ਤੁਸੀਂ ਥਾਣੇ ਦਰਖਾਸਤ ਦਿੱਤੀ ਸੀ?
ਹਾਂਜੀ, ਦਰਖਾਸਤ ਦਿੱਤੀ ਹੈ ਜੀ।
ਕੀ ਕਹਿੰਦੇ ਸੀ ਪੁਲਿਸ ਵਾਲੇ?
ਉਹ ਬਸ ਜੀ ਉਹ ਕਹਿ ਰਹੇ ਆ ਵੀ ਅਸੀਂ ਆਪਦੀ ਕਾਰਵਾਈ ਕਰ ਰਹੇ ਹਾਂ, ਤੁਸੀਂ ਵੀ ਆਪਦੀ ਕਾਰਵਾਈ ਕਰੋ, ਅਗਰ ਤੁਹਾਨੂੰ ਕੋਈ ਇਤਲਾਹ ਮਿਲਦੀ ਹੈ ਤਾਂ ਤੁਸੀਂ ਸਾਨੂੰ ਦੱਸੋ।
ਹਾਂਜੀ, ਹਾਂਜੀ, ਬੋਲਦੇ ਹੋ, ਕਿਵੇਂ ਕੀ ਹੋਇਆ?
ਮੈਂ ਇੱਥੋਂ ਆ ਰਹੀ ਸੀ, ਇੱਥੇ ਆ ਕੇ, ਹਾਂਜੀ, ਇੱਥੇ ਆ ਕੇ ਮੇਰੇ ਇੱਧਰਲੀ ਸਾਈਡ ਤੋਂ ਥੈਲਾ ਖੋਹ ਕੇ ਉਹ ਫਰਾਰ, ਦੋਨੋਂ ਫਰਾਰ ਹੋ ਗਏ ਤੇ ਮੈਂ ਇੱਥੇ ਗਿਰ ਗਈ, ਉਹਨਾਂ ਦੇ ਪਿੱਛੇ ਭੱਜਣ ਲੱਗੀ।
ਹਾਂ, ਠੀਕ ਹੈ। ਜੀ, ਤੇ ਦੁਕਾਨਦਾਰ ਆਪਣੇ ਭੱਜਿਆ ਪਿੱਛੇ?
ਦੁਕਾਨਦਾਰ ਪਿੱਛੇ ਬਸ ਇਹ ਦੋ ਮੁੰਡੇ ਆਏ ਸੀ ਬਾਹਰ, ਇਹਨਾਂ ਨੇ ਦੇਖਿਆ, ਜਦੋਂ ਉਹ ਭੱਜ ਚੁੱਕੇ ਸੀ ਫਿਰ ਬਸ ਕੋਈ ਨਹੀਂ ਆਇਆ। ਗਲੀ ਦੇ ਮਤਲਬ ਆਸ-ਪਾਸ ਲੇਡੀਜ਼ ਥੋੜੀਆਂ ਜਿਹੀਆਂ ਆਈਆਂ ਸੀਗੀਆਂ।
ਕਿਹੜਾ ਕੈਮਰਾ ਇੱਧਰ ਲੱਗਿਆ? ਅੱਛਾ, ਉਹ ਸਾਹਮਣੇ।
ਉਹ ਹਾਂਜੀ ਹਾਂਜੀ।
ਸਾਨੂੰ ਜੀ ਬਸ ਪੰਜਾਂ ਮਿੰਟਾਂ 'ਚ ਹੀ ਬਾਹਰ ਚ ਆਉਂਦੀ ਮੈਂ ਵੇਖੀ ਹੈ ਜੀ ਵੀ ਆਉਂਦੀ ਹੈ, ਤੇ ਸਾਡੇ ਇੱਥੇ ਮੋਹਨ ਲਾਲ ਕੇ ਖੰਡ ਕੇ ਵਾਲੇ ਜੀ, ਉਹਨਾਂ ਦੇ ਬਾਹਰ ਚ ਆਉਂਦੀ ਵੇਖੀ ਹੈ ਜੀ ਮੈਂ ਬਾਹਰ ਉੱਠ ਕੇ, ਤੇ ਵੀ ਇਹ ਆਉਂਦੇ ਵੇਖ ਲਏ ਵੀ ਆਉਂਦੀ ਹੈ। ਉਦੋਂ ਬਸ ਦੋ ਮਿੰਟਾਂ ਦੇ ਬਾਅਦ ਚ ਹੀ ਉਹ ਆਏ ਪਿੱਛੋਂ ਤੇ ਤੋਂ ਜਿਹੜਾ ਬੈਗ ਸੀ ਉਹ ਲੈ ਕੇ ਫਰਾਰ ਹੋ ਗਏ ਜੀ। ਹਾਂਜੀ।
ਫਿਰ ਤੁਸੀਂ ਅਹ, ਪਹਿਲਾਂ ਅਹ, ਥਾਣੇ ਗਏ ਜਾਂ ਪਹਿਲਾਂ ਹਸਪੀਟਲ ਗਏ ਜੀ? ਇਹ ਕਹਿੰਦੇ ਸੱਟਾਂ ਲੱਗੀਆਂ ਇਹਨਾਂ ਦੇ।
ਅਸੀਂ ਜੀ ਕਿਤੇ ਨਹੀਂ ਪਹਿਲਾਂ ਗਏ ਜੀ, ਅਸੀਂ ਪਹਿਲਾਂ ਫਿਰ ਉਹ ਬੰਦੇ ਦੇ ਪਿੱਛੇ ਗਏ ਜੀ ਲੱਗ ਕੇ, ਵੀ ਮੋਟਰਸਾਈਕਲ ਦਾ ਪਿੱਛਾ ਕੀਤਾ। ਉਹ ਸਾਨੂੰ ਨਹੀਂ ਪਤਾ ਜੀ ਕਿਹੜੇ ਰੋਡ ਗਏ, ਸੀ ਰੋਡ ਗਏ ਆ, ਧੂਰਕੋਟ ਰੋਡ ਗਏ ਆ, ਉਹ ਸਾਨੂੰ ਪਿੱਛਾ ਨਹੀਂ ਪਤਾ ਲੱਗਿਆ ਜੀ ਕਿਹੜੇ ਰੋਡ ਗਏ ਆ।
ਹੂੰ। ਠੀਕ।
ਹਾਂਜੀ।
ਅੱਜ ਦੋ ਦਿਨ ਹੋ ਚੁੱਕੇ ਆ ਜੀ, ਕੋਈ ਅਤਾ ਪਤਾ ਲੱਗਿਆ ਉਹਨਾਂ ਦਾ?
ਨਹੀਂ, ਸਾਨੂੰ ਕੋਈ ਹਜੇ ਕੋਈ ਅ, ਅਤਾ ਪਤਾ ਨਹੀਂ ਲੱਗਿਆ ਜੀ ਉਹਦਾ।
ਪੁਲਿਸ ਦਾ ਕੀ ਕਹਿਣਾ?
ਪੁਲਿਸ ਦਾ ਤਾਂ ਇਹੀ ਕਹਿਣਾ ਜੀ ਵੀ ਤੁਸੀਂ ਕੁਛ ਨਾ ਕੁਛ ਆਪ ਭਾਲ ਕਰੋ, ਕੁਛ ਅਸੀਂ ਵੀ ਕਰਦੇ ਆਂ, ਵੀ ਹਜੇ ਤੱਕ ਸਾਨੂੰ ਵੀ ਕੋਈ ਪਤਾ ਲੱਗਿਆ ਨਹੀਂ ਪਤਾ।
ਹੂੰ।
ਮੈਂ ਮੈਡੀਸਨ ਲੈ ਕੇ ਆ ਰਹੀ ਸੀ ਮੋਗੇ ਤੋਂ, ਬੱਸ ਸਟੈਂਡ ਤੋਂ ਉਤਰ ਕੇ ਮੈਂ ਮਤਲਬ ਆਪਣੀ ਗਲੀ ਦੇ ਵਿੱਚ ਆ ਰਹੀ ਸੀ।
ਜੀ। ਹੂੰ।
ਗਲੀ ਦੇ ਵਿੱਚੋਂ ਆ ਕੇ ਤੇ ਪਿੱਛੇ ਮੇਰੇ, ਮੈਨੂੰ ਨਹੀਂ ਪਤਾ ਕਿ ਮੇਰੇ ਪਿੱਛੇ ਕੋਈ ਆ ਰਿਹਾ ਜਾਂ ਕਿੱਦਾਂ ਹੈ। ਤੇ ਜਦੋਂ ਮੈਂ ਆਪਣੀ ਗਲੀ ਦੇ ਘਰ ਦੇ ਦੋ ਘਰ ਛੱਡ ਕੇ ਪਿੱਛੇ ਸੀ ਤੇ ਉਦੋਂ ਹੀ ਮੇਰੇ ਹੱਥ ਦੇ ਵਿੱਚੋਂ ਥੈਲਾ ਖੋਹ ਕੇ ਦੋ ਅ, ਮਤਲਬ ਮੋਟਰਸਾਈਕਲ ਸਵਾਰ ਤੇ ਹੱਥ ਵਿੱਚੋਂ ਥੈਲਾ ਖੋਹ ਕੇ ਤੇ ਭੱਜ ਗਏ। ਉਸ ਥੈਲੇ ਵਿੱਚ ਮੇਰਾ ਮੋਬਾਈਲ ਆਈਫੋਨ ਸੀ ਤੇ ਮੇਰੀ ਮੈਡੀਸਨ, ਆਧਾਰ ਕਾਰਡ ਤੇ ਹਜ਼ਾਰ ਰੁਪਇਆ ਨਗਦੀ ਸੀ ਤੇ ਇੱਕ ਮੇਰੀ ਐਨਕ ਸੀ। ਮੈਂ ਅ, ਮਤਲਬ ਚਾਰ ਵੱਜ ਕੇ ਚਾਲੀ ਮਿੰਟ ਤੇ ਬੱਸ ਤੋਂ ਉਤਰੀ ਹਾਂ ਤੇ ਉਸ ਤੋਂ ਬਾਅਦ ਮੈਂ ਮਤਲਬ ਘਰ ਨੂੰ ਚੱਲ ਪਈ ਹਾਂ ਤੇ ਮੈਨੂੰ ਨਹੀਂ ਪਤਾ ਕਿ ਉਹ ਮੇਰੇ ਪਿੱਛੇ ਕਦੋਂ ਤੋਂ ਆ ਰਹੇ ਸੀ। ਬਸ ਮੈਨੂੰ ਉਦੋਂ ਹੀ ਪਤਾ ਲੱਗਿਆ ਕਿ ਜਦੋਂ ਮੇਰੇ ਹੱਥ 'ਚ ਉਹਨਾਂ ਨੇ ਥੈਲਾ ਖੋਹ ਛਿਨ ਕੇ।
ਜਦੋਂ ਹੱਥ 'ਚ ਥੈਲਾ ਖੋਹਿਆ ਤਾਂ ਤੁਸੀਂ ਕੀ ਐ- ਫਿਰ ਮਤਲਬ ਐਕਟੀਵਿਟੀ ਕੀਤੀ ਜਾਂ ਕੋਈ ਭੱਜਣ ਦੀ ਕੋਸ਼ਿਸ਼ ਕੀਤੀ ਫੜਨ ਦੀ?
ਹਾਂਜੀ। ਹਾਂਜੀ ਹਾਂਜੀ, ਮੈਂ ਉਹਨਾਂ ਦੇ ਪਿੱਛੇ ਭੱਜੀ, ਮੈਂ ਬਹੁਤ ਗਲੀ ਦੇ ਵਿੱਚ ਸ਼ੋਰ ਵੀ ਰੌਲਾ ਵੀ ਪਾਇਆ ਤੇ ਮੈਂ ਪਿੱਛੇ ਭੱਜਣ ਲੱਗੀ, ਗਿਰ ਵੀ ਗਈ ਤੇ ਮੇਰੇ ਮਤਲਬ ਕਾਫੀ ਸੱਟਾਂ ਵੀ ਲੱਗੀਆਂ, ਪਰ ਉਹ ਉਸ ਟਾਈਮ ਨੂੰ ਤੱਕ ਉਹ ਇੱਕ, ਮ, ਕਾਫੀ ਦੂਰ ਜਾ ਚੁੱਕੇ ਸੀ।
ਹੂੰ। ਹੂੰ। ਠੀਕ। ਕਿੱਦਾਂ ਦੇ ਸੀ ਦੇਖਣ ਦੇ ਵਿੱਚ?
ਦੇਖਣ ਦੇ ਵਿੱਚ ਜੀ ਅ, ਮਤਲਬ ਤੀਹ ਕੁ ਸਾਲ ਦੀ ਏਜ ਦੇ ਵਿੱਚ ਹੋਣਗੇ ਦੋਨੋਂ ਲੜਕੇ।
ਹੂੰ।
ਇੱਕ ਦੇ ਨਹੀਂ ਜੀ, ਪਹਿਲੇ ਮੈਂ ਜਿਹੜਾ ਫਰੰਟ ਤੇ ਸੀ ਉਹਦਾ ਤਾਂ ਮੂੰਹ ਨੰਗਾ ਹੀ ਸੀ, ਜਿਹੜਾ ਪਿੱਛੇ ਸੀ ਉਹਦੇ ਮੂੰਹ ਕਵਰ ਕੀਤਾ ਹੋਇਆ ਸੀ।
ਨਕਾਬਪੋਸ਼ ਸੀ ਜਾਂ ਮਤਲਬ ਮੂੰਹ ਬੰਨੇ ਹੋਏ?
ਪਹਿਲੇ ਵਾਲੇ ਦੇ ਔਰੇਂਜ ਵਾਲਾ ਅ, ਬੰਨਿਆ ਹੋਇਆ ਸੀ ਪਟਕਾ, ਪਿੱਛੇ ਵਾਲੇ ਦੇ ਬਲੈਕ ਨੀਲਾ ਨੀਲਾ ਪਟਕਾ ਬੰਨਿਆ ਹੋਇਆ ਸੀ।